ਸਭ ਤੋਂ ਪਹਿਲਾਂ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ karanveer singh, ਮੈਂ ਪਾਇਨੀਅਰ ਕਨਵੈਂਟ ਸਕੂਲ ਗੱਜਣ ਮਾਜਰਾ ਵਿਖੇ ਪੰਜਾਬੀ ਅਧਿਆਪਕ ਵਜੋਂ ਸੇਵਾ ਨਿਭਾ ਰਿਹਾ ਹਾਂ। ਸੋ ਅੱਜ ਮੈਂ ਤੁਹਾਡੇ ਸਾਹਮਣੇ ਮਜ਼ਦੂਰ ਦਿਵਸ ਤੇ ਵਿਚਾਰ ਸਾਂਝੇ ਕਰਨ ਲੱਗਾ ਹਾਂ। ਅਸੀਂ ਸਾਰੇ ਮਜ਼ਦੂਰ ਦਿਵਸ ਨੂੰ labour day ਵਜੋਂ ਵੀ ਜਾਣਦੇ ਹਾਂ। ਮਜ਼ਦੂਰ ਦਿਵਸ ਉਹਨਾਂ ਮਹਾਨ ਕਿਰਤੀਆਂ, ਜਿਹੜੇ ਹੱਥੀਂ ਕਿਰਤ ਕਰਨ ਵਾਲੇ ਇਨਸਾਨ ਨੇ, ਉਹਨਾਂ ਨੂੰ ਸਮਰਪਿਤ ਹੈ। ਇਸ ਦਿਨ ਉਹਨਾਂ ਮਜ਼ਦੂਰਾਂ ਨੂੰ ਸਨਮਾਨ ਕੀਤਾ ਜਾਂਦਾ ਹੈ, ਯਾਦ ਕੀਤਾ ਜਾਂਦਾ ਹੈ, ਜਿਨ੍ਹਾਂ ਇਸ ਮਜ਼ਦੂਰ ਦਿਵਸ ਉੱਤੇ ਆਪਣੀ ਸ਼ਹੀਦੀਆਂ ਕੁਰਬਾਨੀਆਂ ਦਿੱਤੀਆਂ। ਇਸ ਦਿਨ ਮਜ਼ਦੂਰ ਦਿਵਸ ਉੱਤੇ ਉਹਨਾਂ ਦੀ ਆਵਾਜ਼, ਉਹਨਾਂ ਦੇ ਹੱਕ ਪ੍ਰਤੀ ਆਵਾਜ਼ ਬੁਲੰਦ ਵੀ ਕੀਤੀ ਜਾਂਦੀ ਹੈ ਤਾਂ ਜੋ ਉਹਨਾਂ ਨੂੰ ਬਰਾਬਰ ਦੇ ਹੱਕ ਮਿਲ ਸਕਣ। ਇਸ ਦਿਨ ਦਾ ਇਤਿਹਾਸ ਉੱਨੀਵੀਂ ਸਦੀ ਸੰਯੁਕਤ ਰਾਜ ਅਮਰੀਕਾ ਦੀ ਇੱਕ ਲਹਿਰ, ਮਜ਼ਦੂਰ ਲਹਿਰ ਨਾਲ ਜੁੜਿਆ ਹੋਇਆ। ਸਭ ਤੋਂ ਪਹਿਲਾਂ ਮਜ਼ਦੂਰ ਦਿਵਸ ਇੱਕ ਮਈ ਅਠਾਰਾਂ ਸੌ ਛਿਆਸੀ ਸ਼ਿਕਾਗੋ ਵਿੱਚ ਮਨਾਇਆ ਗਿਆ ਸੀ। ਅਮਰੀਕਾ ਵਿੱਚ ਇੱਕ ਅੰਦੋਲਨ ਹੋਇਆ ਸੀ। ਉੱਥੋਂ ਦੇ ਮਜ਼ਦੂਰਾਂ ਨੇ ਇੱਕ ਭਾਰੀ ਇਕੱਠ ਰੱਖਿਆ, ਹੜਤਾਲ ਕੀਤੀ ਸਮੇਂ ਦੀ ਸਰਕਾਰਾਂ ਦੇ ਵਿਰੁੱਧ ਵੀ ਜੋ ਸਾਡੇ ਨਾਲ ਜਬਰੀ ਸ਼ੋਸ਼ਣ ਧੱਕਾ ਹੋ ਰਿਹਾ ਹੈਗਾ, ਵੀ ਸਾਡੇ ਕੋਲੋਂ ਸਮੇਂ ਦੀ ਸਰਕਾਰਾਂ, ਤਾਨਾਸ਼ਾਹੀ ਸਰਕਾਰਾਂ ਸਾਡੇ ਕੋਲੋਂ ਪੰਦਰਾਂ ਘੰਟੇ ਕੰਮ ਲੈਂਦੀਆਂ ਹਨ। ਤਾਂ ਉਸ ਹੜਤਾਲ ਦੇ ਵਿੱਚ ਇੱਕ ਪ੍ਰਸਤਾਵ ਰੱਖਿਆ, ਕਿਹਾ ਵੀ ਸਾਡੇ ਕੋਲੋਂ ਪੰਦਰਾਂ ਘੰਟੇ ਘਟਾ ਕੇ ਅੱਠ ਘੰਟੇ ਕੰਮ ਲਿਆ ਜਾਵੇ, ਜੋ ਬਾਕੀ ਸਮਾਂ ਬਚਦਾ ਅਸੀਂ ਆਪਣੇ ਪਰਿਵਾਰਕ ਨਿੱਜੀ ਕੰਮਾਂ ਨੂੰ ਦੇ ਸਕੀਏ। ਇਸ ਤਰ੍ਹਾਂ ਸਾਡੀ, ਮੈਂ ਤਾਂ ਇਹੀ ਕਹੂੰਗਾ ਵੀ ਸਾਡੇ ਨਲਾਇਕੀ ਹੈ ਵੀ ਅਸੀਂ ਉਹਨਾਂ ਲੋਕਾਂ ਨੂੰ ਬੜਾ ਘ੍ਰਿਣਾ ਦੀ ਨਜ਼ਰ ਨਾਲ ਵੇਖਦੇ ਹਾਂ ਜਿਹੜੇ ਆਪਣੇ ਹੱਥੀਂ ਕਿਰਤ ਹੱਕ ਸੱਚ ਦੀ ਕਮਾਈ ਕਰਦੇ ਹਨ। ਸੋ ਆਪਣੀ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ ਸਾਨੂੰ ਹੱਥੀਂ ਕਿਰਤ ਕਰਨ ਵਿੱਚ ਕੋਈ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਵੀ ਸਿਧਾਂਤ ਸਾਨੂੰ ਕਿਰਤ ਕਰਨ ਦਾ ਦਿੱਤਾ ਗਾ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸਾਨੂੰ ਹੱਥੀਂ ਕਿਰਤ ਕਰਨ ਦਾ ਸਿਧਾਂਤ ਦਿੱਤਾ। ਕਿਸੇ ਨੇ ਖੂਬ ਲਿਖਿਆ ਹੈ ਵੀ ਰੋਟੀ ਦੀ ਖਾਤਰ ਟੁੱਟ ਮਰਦਾ ਹਾਂ, ਹੱਡ ਤੋੜ ਮਿਹਨਤ ਕਰਦਾ ਹਾਂ, ਪੋਹ ਤੇ ਹਾੜ੍ਹ ਦੇ ਦਿਨਾਂ ਨੂੰ ਪਿੰਡੇ ਤੇ ਹੰਢਾਉਂਦਾ ਹਾਂ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਾ ਲੋਕੋ ਮੈਂ ਮਜ਼ਦੂਰ ਕਹਾਉਂਦਾ ਹਾਂ, ਮੈਂ ਮਜ਼ਦੂਰ ਕਹਾਉਂਦਾ ਹਾਂ। ਧੰਨਵਾਦ।
ਪਾਈਦਾ। ਪਿਆਰ ਹੁੰਦਾ ਫੁੱਲਾਂ ਤੋਂ ਮਲੂਕ ਸੋਹਣਿਆ, ਜਿਵੇਂ ਹੁੰਦੀ ਮੋਰਨੀ ਦੀ ਕੂਕ।